ਕੀ ਖੋਲਣ ਲੱਗ ਗਏ ਜੀ ਤੁਸੀਂ?
ਇਹ ਨਾ ਰਮਣੇ, ਜਦੋਂ ਆਪਾਂ ਉੱਧਰ ਗਏ ਆ ਤੇ ਆ ਕਾਰ ਦਾ ਸ਼ੀਸ਼ਾ ਪਤਾ ਨਹੀਂ ਕਿਵੇਂ ਤਿੜਕ ਗਿਆ ਤੇ ਇਹਨੂੰ ਮਤਲਬ ਮੈਂ ਵੀਡੀਓ ਹੀ ਦੇਖੀ ਸੀ, ਕਹਿੰਦੇ ਵੀ ਕਾਰ ਦਾ ਸ਼ੀਸ਼ਾ ਸੈੱਟ ਕਰ ਦਿੰਦੀ ਆ।
ਹਾਂਜੀ, ਤਾਂ ਕਾਫੀ ਤੜਕਿਆ ਪਿਆ ਹੈਗਾ।
ਇਹ ਕੋਈ ਚੀਜ਼ ਮੰਗਾਈ ਸੀ ਤੇ ਆਈ ਤਾਂ ਇਹ 400-500 ਰੁਪਏ ਦੀ ਹੈ ਰਮਣੇ, ਤੇ ਦੇਖਦੇ ਆ ਕੰਮ ਕਿਵੇਂ ਕਰਦੀ ਆ।
ਠੀਕ ਹੈ ਜੀ।
ਵੀ ਕਹਿੰਦੇ ਆ ਵੀ ਸ਼ੀਸ਼ਾ ਜੁੜ ਜਾਂਦਾ, ਦੇਖਦੇ ਆ ਵੀ ਜੁੜਦਾ ਕਿ ਨਹੀਂ ਜੁੜਦਾ।
ਜੁੜ ਜੂ ਜੀ ਇਹਦੇ ਨਾਲ? ਠੀਕ ਹੈ।
ਤੇ ਚੱਲ ਤੂੰ ਵਧੀਆ ਕਰਿਆ ਵੀਡੀਓ ਚਲਾ ਲੈਂਦੀ, ਨਾਲੇ ਮੈਂ ਕਿਹਾ ਚੱਲ ਆਪਣੇ ਦੋਸਤਾਂ ਨੂੰ ਹੁਣ ਦੱਸ ਹੀ ਦਿੰਦੇ ਆ ਵੀ ਕਿਵੇਂ ਆ। ਆਹਾ ਦੋਸਤੋ, ਮਤਲਬ ਇਹ ਕਿੱਟ ਜੀ ਆਉਂਦੀ ਆ, windshield repair kit. ਲਓ ਜੀ, ਤੁਸੀਂ ਵੀ ਦੇਖ ਲਓ ਬਾਬੂ ਤੋਂ ਇਹ ਹੱਥ ਹੀ ਦੇਖ ਲਓ, ਲੈ ਮੈਨੂੰ ਲਾ ਦਿੰਦੇ ਕਿਰਾ। ਤੇ ਇਹ ਰਮਣੇ ਹੁਣ ਦੇਖਦੇ ਆ ਆਪਾਂ ਵਰਤ ਕੇ ਵੀ ਕਿਵੇਂ ਜੀ ਚੀਜ਼ ਆ, ਕੰਮ ਕਰਦੀ ਆ ਕਿ ਨਹੀਂ ਕਰਦੀ। ਤੇ ਆਹ ਆਪਣਾ ਸੀਸਾ ਤੁਸੀਂ ਦੇਖ ਸਕਦੇ ਹੋ ਦੋਸਤੋ, ਉਧਰ ਜਦੋਂ ਗਏ ਹੋਏ ਸੀ ਨਾ ਪਾਰਕਿੰਗ 'ਚ ਖੜੀ ਸੀ ਗੱਡੀ ਤੇ ਖੜੀ ਖੜੀ ਦੀ ਪਤਾ ਨਹੀਂ ਕਿਵੇਂ ਤਿੜਕ ਗਿਆ। ਤੇ ਆ ਸਾਰੇ ਸੀਸੇ ਤੇ ਐਡੀ ਵੱਡੀ ਲਾਈਨ ਆ ਜਿਹੜੀ ਚੱਲ ਗਈ ਆ ਧੁਰ ਤੋਂ ਲੈ ਕੇ ਧੁਰ ਤੱਕ। ਆ ਵੀ ਦਿਖਾ ਦੇ ਰਮਣੇ ਆਪਣੇ ਦੋਸਤਾਂ ਨੂੰ।
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਦੋਸਤੋ ਹਨਾ, ਕਿੱਡੀ ਲੰਮੀ ਲਾਈਨ ਆ ਜਿਹੜੀ ਚੱਲੀ ਆ। ਤੇ
ਇਹ ਗਰਮੀ ਦਾ ਕਰਕੇ ਹੀ ਹੋਈ ਹੈ ਜੀ, ਹਨਾ? ਮਤਲਬ ਵੀ ਅੰਦਰ ਗੈਸ ਬਣ ਗਈ ਜੀ।
ਇਹ ਗਰਮੈਸ਼ ਅੰਦਰ ਗੈਸ ਜੀ ਬਣ ਜਾਂਦੀ ਆ, ਫਿਰ ਉਹਦਾ ਕਰਕੇ ਇਹ ਜਿਹੜਾ ਆਪਣਾ ਸੀਸਾ ਹੈਗਾ ਟੁੱਟ ਜਾਂਦਾ। ਤੇ ਇਹ ਕਿੱਟ ਆ ਦੋਸਤੋ, ਇਹ ਕਹਿੰਦੇ ਆ ਵੀ ਦਾਅਵਾ ਕਰਦੇ ਵੀ ਜਿਹੜਾ ਸੀਸਾ ਜੁੜ ਜਾਂਦਾ।
ਠੀਕ ਹੈ ਜੀ।
ਤੇ ਆਹ ਲਿਕੁਇਡ ਆਉਂਦਾ, ਇਹ ਲਿਕੁਇਡ ਆ ਜਿਹੜਾ ਇਹ ਸੀਸਾ ਜੋੜਦਾ। ਇਹ ਹੁਣ ਸੀਸਾ ਵੀ ਮਤਲਬ ਰਮਣੇ ਵੀ ਇੱਕ ਤਰੀਕੇ ਨਾਲ ਨਹੀਂ ਟੁੱਟਦਾ ਹਨਾ, ਅਲੱਗ-ਅਲੱਗ ਵੀ ਕਈ, ਜਿਵੇਂ ਹੁਣ ਕੋਈ ਡਲਾ ਵੱਜ ਜਾਂਦਾ, ਡਲੀ ਵੱਜ ਜਾਂਦੀ ਆ, ਉਹ ਐ ਖਿੰਡ ਜਾਂਦਾ, ਉਹ ਜਿਵੇਂ ਜਿਹੜਾ ਖਿੰਡ ਜਾਂਦਾ ਉਹਦੇ ਲਈ ਇਹ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ,
ਦਿਖਾਇਓ ਜੀ ਮਾੜਾ ਜਿਹਾ ਇੱਧਰ ਰੱਖ ਕੇ ਇੱਥੇ।
ਤੇ ਆਹ ਕੱਸਿਆ ਜਾਂਦਾ ਉੱਤੇ ਐ।
ਠੀਕ ਹੈ ਜੀ।
ਖੜ ਜੋ ਬੇਟਾ, ਵੀ ਮਤਲਬ ਐ ਸੀਸੇ ਦੇ ਉੱਤੇ ਆਹ ਚਿਪ ਜਾਂਦਾ। ਜਿਵੇਂ ਹੁਣ ਇੱਥੇ ਮੰਨ ਲਾ ਉਹ ਲੱਗ ਫੁੱਟਿਆ ਹੋਇਆ, ਉਹਦੇ 'ਚ ਇਹ ਕੱਸਿਆ ਜਾਊਗਾ ਤੇ ਇਹਦੇ 'ਚ ਆਹ ਦਵਾਈ ਐ ਪਾਈ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਐਸ ਲੋਟ ਹੁੰਦਾ। ਇੱਕ ਯਾਰ ਇਹਦੇ ਨਾਲ ਉਹ ਸੀਗੇ ਰਮਣਾ, ਉਹ ਨਹੀਂ ਮਿਲੇ ਆਪਾਂ ਨੂੰ ਯਾਰ, ਕਾਗਜ਼ ਜੇ ਸੀਗੇ ਹੋਣਗੇ ਤਾਂ ਸਹੀ। ਆਹ ਸੀ, ਇਹ ਆ ਮਤਲਬ ਆਹ ਦਿੱਤੇ ਹੋਏ ਨੇ, ਜਿਵੇਂ ਹੁਣ ਆਪਣੇ ਇਹ ਲੰਮੀ ਲਾਈਨ ਚੱਲੀ ਹੈ ਤਾਂ ਉਹਨਾਂ ਲਈ ਆਹ ਵਰਤੇ ਜਾਣਗੇ। ਇਹਨੂੰ ਲਾ ਕੇ ਉੱਤੇ, ਤੇ ਚਲੋ ਆਪਾਂ ਲਾ ਕੇ ਦਿਖਾਉਣੇ ਆ ਗੱਲਾਂ ਆਪਾਂ ਫਿਰ।
ਠੀਕ ਹੈ ਜੀ। ਉੱਤੇ ਆ ਗਮ ਜੀ ਲੱਗੂ ਜਿਹੜੀ ਹੈਗੀ ਜੀ ਨਾਲ ਆਈ ਹੋਈ।
ਹਾਂ ਗੰਮ ਜੀ ਰਮਨ, ਇਹਨੂੰ ਇੱਕ ਵਾਰੀ ਵਿੱਚ ਹੀ ਰੱਖ ਦਿੰਨੇ ਆਪਾਂ।
ਚਲੋ ਜੀ, ਕਰੋ ਫਿਰ ਸਟਾਰਟ।
ਹਾਂ ਰਮਣੇ, ਆਹ ਮੈਂ ਸਾਰਾ ਸਮਝ ਲਿਆ। ਤੇ ਇਹਦੇ ਨਾਲ ਆਹ ਪੇਪਰ ਜੇ ਦਿੱਤੇ ਹੋਏ ਨੇ, ਇਹਨਾਂ ਤੇ ਵੀ ਰੇਤਾ ਲੱਗ ਗਿਆ।
ਠੀਕ ਹੈ ਜੀ, ਟਰਾਂਸਪੇਰੈਂਟ ਪੇਪਰ ਜੀ ਹੈ ਜੀ, ਹੈ ਨਾ?
ਹਾਂ, ਇਹ ਜਿਹੜੀ ਹੁਣ ਮਤਲਬ ਜਿਹੜਾ ਤੈਨੂੰ ਦੱਸੀ ਜਾਂਦਾ ਵੀ ਜਿਹੜਾ ਸਟਾਰ ਬਣ ਗਿਆ ਹਨਾ, ਉਹ ਫੁੱਟ ਗਿਆ, ਮਤਲਬ ਜਿਵੇਂ ਡਲਾ ਵੱਜ ਗਿਆ, ਉਹ ਖਿੰਡ ਜਾਂਦਾ ਹਨਾ ਚਾਰੇ ਪਾਸੇ, ਉਹਦੇ ਲਈ ਤਾਂ ਵਰਤਣਾ ਆਪਾਂ ਆਹ ਮਤਲਬ ਮੇਨ ਪੁਆਇੰਟ ਤੇ ਇਹ ਲਾ ਕੇ ਤੇ ਵਿੱਚ ਇਹਦੇ ਆਹ ਲਿਕੁਇਡ ਪਾ ਦੇਣਾ।
ਹਾਂਜੀ। ਠੀਕ ਹੈ ਜੀ।
ਜਿਹੜੀ ਜਿਵੇਂ ਹੁਣ ਇਹ ਟੁੱਟੀ ਆ ਗਈ ਰਮਣੇ ਹਨਾ, ਇਹ ਲਾਈਨ ਸਿੱਧੀ ਚੱਲੀ ਆ, ਤੇੜ ਚੱਲੀ ਆ, ਤਾਂ ਤੇੜ ਤੇ ਕੀ ਕਰਨਾ ਰਮਣ ਆਪਾਂ, ਜਮਾ ਇਹਨੂੰ ਮਤਲਬ ਐਂ ਰੱਖ ਕੇ ਤੇ ਐਂ ਭਰ ਦੇਣਾ, ਮਤਲਬ ਤੇੜ ਤੇ ਇਹ ਐਂ ਕਰਕੇ ਲਾ ਦੇਣਾ।
ਠੀਕ ਹੈ ਜੀ। ਇਹ ਤਰੇੜ ਪਈ ਹੋਈ ਹੈ। ਹਾਂ, ਹਾਂਜੀ।
ਧਿਆਨ ਨਾਲ ਨੇੜੇ ਕਰਕੇ ਦਿਖਾ ਦੇ ਰਮਣ, ਮਤਲਬ ਐਵੇਂ ਕਰਕੇ ਲਾਈਨ ਦੇ ਉੱਤੇ ਉੱਤੇ ਆਪਾਂ ਇਹ ਲਿਕੁਇਡ ਆ ਜਿਹੜਾ ਲਾ ਦੇਣਾ ਗਾ।
ਠੀਕ ਹੈ ਜੀ।
ਤੇ ਐਂ ਲਾਈਨ ਦੇ ਉੱਤੇ ਲਾ ਕੇ ਜਿਹੜਾ ਇਹਨਾਂ ਨੇ ਲਿਖਿਆ ਹੋਇਆ ਮਤਲਬ।
ਹਾਂਜੀ ਹਾਂਜੀ, ਕਲੀਅਰ ਜੀ ਤਾਂ ਨਹੀਂ ਆ ਰਿਹਾ ਜੀ, ਤਰੇੜ ਨਹੀਂ ਦਿਸ ਰਹੀ।
ਚਲੋ ਕੋਈ ਗੱਲ ਨਹੀਂ ਜੀ। ਤੇ ਐਵੇਂ ਤੇੜ 'ਚ ਭਰ ਕੇ ਮਤਲਬ ਇਹਨੂੰ ਜਿਵੇਂ ਹੁਣ ਆਹ ਲਾਤਾ, ਤੇ ਇੱਥੇ ਤੇੜ ਆ ਦੋਸਤੋ ਅੱਜ ਜਿੱਥੇ ਜਿੱਥੇ ਮਤਲਬ ਮੈਂ ਲਾਈ ਜਾਂਦਾ ਗਾ।
ਹਾਂਜੀ।
ਇਹ ਦੇਖਾਂਗੇ ਆਪਾਂ ਵੀ ਮਿਟਦੀ ਆ ਕਿ ਨਹੀਂ। ਹੁਣ ਵੀ ਤੇੜ ਆ ਜਿਹੜੀ ਆਪਾਂ ਨੂੰ ਕਿਰਾਂ ਇੱਕ ਵਾਰੀ ਤਾਂ ਪੂਰੀ ਦਿਖਦੀ ਆ। ਤੇ ਉੱਤੇ ਇਹਦੇ ਆਹ ਚਪੇ ਦੇਣੇ ਆਪਾਂ, ਇੱਥੋਂ ਹੋਰ ਚੱਕ ਹੁਣ ਆਹ ਪੇਪਰ ਜਿਹਾ, ਤੇ ਪੇਪਰ ਆ ਜਿਹੜੇ ਆਪਾਂ ਐਂ ਚਪੇ ਦੇਣੇ ਆ ਦੋਸਤੋ ਇਹਦੇ ਤੇ, ਆਹ ਤੇੜ ਤੇ ਐਸ ਲੋਟ ਚਪੇ ਦੇਣੇ ਆ।
ਹਾਂਜੀ, ਐਵੇਂ।
ਤੇ ਦੇਖਦੇ ਆ ਵੀ ਆਪਾਂ ਸੀਸਾ ਵੀ ਪ੍ਰੋਪਰ ਜੁੜਦਾ ਕਿ ਨਹੀਂ ਜੁੜਦਾ, ਕਿਵੇਂ ਆ ਹਨਾ, ਕੀ ਸਿਸਟਮ ਆ।
ਕਿ ਆਪਾਂ ਪ੍ਰੋਪਰ ਭਰ ਦਈਏ ਜੀ ਤੇੜ 'ਚ, ਐਸ ਰੋਡ ਮੈਂ ਤੇੜ 'ਚ।
ਹਾਂਜੀ, ਹੁਣ ਦਿਸਣ ਲੱਗ ਗਈ ਜੀ ਪ੍ਰੋਪਰ ਸਾਰੀ।
ਤੇ ਐ ਤੇੜ 'ਚ ਆਪਾਂ ਇਹਨੂੰ ਭਰ ਕੇ ਤੇ ਉੱਤੇ ਇਹਦੇ ਜਿਹੜਾ ਰਮਨ ਆਹ ਹੈਗਾ ਪੇਪਰ ਜਿਹੇ ਜਿਹੜੇ ਦਿੱਤੇ ਨਾਲ ਇਹਦੇ, ਤੇ ਇਹ ਲਾ ਦੇਣੇ ਆ ਐਂ ਕਰਕੇ।
ਟਰਾਂਸਪੇਰੈਂਟ ਪੇਪਰ ਆ ਜੀ।
ਤੇ ਮਤਲਬ ਸੀਸੇ ਦੀ ਲਾਈਨ ਆ ਜਿਹੜੀ ਆਪਾਂ ਨੂੰ ਕਹਿੰਦੇ, ਇਹਨਾਂ ਦਾ ਕਹਿਣਾ ਵੀ ਉਹ ਵੀ ਦੇਖਣੋਂ ਹਟ ਜੂਗੀ ਰਮਨ।
ਠੀਕ ਹੈ ਚਲੋ ਦੇਖਦੇ ਹਾਂ ਜੀ ਕੀ ਰਿਜ਼ਲਟ ਮਿਲਦਾ।
ਵੀ ਇਹ ਜਿਹੜੇ ਕਿੱਟ ਜਿਹੇ ਵਾਲੇ ਕਹਿੰਦੇ ਆ, ਬਾਕੀ ਦੇਖਦੇ ਆ ਵੀ ਕੰਮ ਕਰਦੇ ਆ ਕਿ ਨਹੀਂ, ਕਿ ਬੇਕਾਰ ਹੀ ਐਵੇਂ ਆਪਣਾ ਐਵੇਂ ਹੀ ਜਾਂਦਾ ਗਾ ਜਿਹੜਾ 400 ਰੁਪਿਆ ਹੈ ਰਮਨ।
ਹਾਂਜੀ।
ਤੇ
ਕਿਉਂਕਿ ਜਦੋਂ ਸੀਸਾ ਨਹੀਂ ਖੁੱਲ੍ਹਾ ਰੱਖਦੇ, ਗਰਮੀ ਨਾਲ ਜਿਹੜੀ ਗੈਸ ਬਣ ਜਾਂਦੀ, ਉਹਦੀ ਵਜ੍ਹਾ ਕਰਕੇ ਟੁੱਟਿਆ ਜੀ ਇਹ ਸੀਸਾ ਤਾਂ। ਤੇ ਕਈ ਵਾਰ ਜਿਉਂ
ਇਹ ਗੰਮ ਜੀ ਹੁੰਦੀ ਆ ਮਤਲਬ ਰਮਨ ਇਹਦੇ 'ਚ, ਆ ਜਿਹੜੀ ਸੀਸੀ ਆ ਦੋਸਤੋ, ਇਹਦੇ 'ਚ ਗੰਮ ਜੀ ਆ, ਤੇ ਉਹ ਗੰਮ ਜੀ ਮਤਲਬ ਤੇੜ ਦੇ ਵਿੱਚ ਪੈ ਜਾਂਦੀ ਹੈਗੀ।
ਠੀਕ ਹੈ। ਠੀਕ ਹੈ।
ਤੇ ਆਪਾਂ ਇੱਥੇ ਵੀ ਪਾ ਦਈਏ, ਖੜ ਜਾਓ। ਤੇ ਉਹ ਤੇੜ ਆ ਜਿਹੜੀ ਮਤਲਬ ਤੇੜ ਦੇ ਵਿੱਚ ਭਰ ਕੇ ਤੇ ਉਹਨੂੰ ਚਪੇੜ ਦਿੰਦੀ ਹੈ, ਸੀਸੇ ਨੂੰ ਜੁੜ ਜਾਂਦੀ ਆ।
ਠੀਕ ਹੈ।
ਹੁਣ ਰਮਨ ਜਿਵੇਂ ਹੁਣ ਆਹ ਉੱਤੇ ਧਰਤੇ, ਇਹ ਤੋਂ ਬਾਅਦ ਆਹ ਪੋਚਾ ਜਿਹਾ ਇਹਦੇ ਨਾਲ ਦਿੱਤਾ ਹੋਇਆ, ਤੇ ਆਪਾਂ ਇਹ ਪੋਚਾ ਇਹਦੇ ਤੇ ਐਂ ਕਰਕੇ ਮਾਰ ਦੇਣਾ।
ਠੀਕ। ਠੀਕ ਹੈ ਜੀ।
ਜਿਹੜਾ ਵਧੀਆ ਮਤਲਬ ਚਿਪ ਜੇ ਭਰਿਆ ਜਾਵੇ ਵਿੱਚ।
ਠੀਕ ਹੈ ਜੀ। ਕੀ ਦਿੱਤਾ ਹੋਇਆ ਜੀ ਆਹ ਵਾਲਾ?
ਇਹ ਪੋਚਾ ਜਿਹਾ ਦਿੱਤਾ ਹੋਇਆ ਰਮਣੇ, ਜਾਂ ਜਿਵੇਂ ਫਾਲਤੂ ਜਿਹੜੀ ਆਸੇ-ਪਾਸੇ ਰਹਿ ਜਾਊ ਉਹਨੂੰ ਗੰਮ ਨੂੰ ਖੁਰਚਣ ਵਾਸਤੇ, ਤੇ ਐਂ ਵੀ ਜਿਹੜਾ ਵਿੱਚ ਰਚਾਉਣ ਵਾਸਤੇ ਵਧੀਆ ਇਹਦੇ।
ਠੀਕ ਹੈ ਜੀ, ਠੀਕ ਹੈ। ਕੀ ਬਣਿਆ ਜੀ, ਜੁੜ ਗਿਆ ਸੀਸਾ?
ਆਜੋ ਜੀ, ਦਿਖਾਉਣਾ ਤੁਹਾਨੂੰ ਮੈਂ ਜੁੜਿਆ ਕਿ ਨਹੀਂ। ਆਹ ਪਹਿਲਾਂ ਆਪਾਂ ਲਾ ਦਈਏ।
ਠੀਕ ਹੈ ਜੀ। ਹਾਏ ਸਾਫ਼ ਲੱਗਣ ਲੱਗ ਗਿਆ ਓਏ, ਨਹੀਂ ਇੰਨਾ ਪਤਾ ਲੱਗ ਰਿਹਾ ਹਨਾ।
ਆਹ ਜਿਹੜਾ ਉੱਤੇ ਕਾਗਜ਼ ਲੱਗ ਰਮਨ, ਮਤਲਬ ਤੇੜ ਇੱਕ ਐਂਗਲ ਜੇ ਤੂੰ ਤੇੜ ਦੇਖਦੀ ਆ ਤੇ ਦੂਜੇ ਐਂਗਲਾਂ ਤੋਂ ਦੇਖਣੋਂ ਹਟ ਗਈ, ਮਤਲਬ ਆਪਾਂ ਕਹਿ ਸਕਦੇ ਆ ਵੀ ਕਾਮਯਾਬ ਹੈਗੀ ਚੀਜ਼।
ਆਏ ਸਾਹਮਣੇ ਖੜੇ ਤੋਂ ਤਾਂ ਨਹੀਂ ਦਿਸਦੀ ਜੀ, ਜਿਵੇਂ ਹੁਣ ਮੈਂ ਟੇਢ ਜਿਹੇ ਚ ਜਾਂਦੇ ਉਦੋਂ ਥੋੜੀ ਥੋੜੀ ਦਿੰਦੀ ਹੈ ਹਨਾ।
ਅੱਜ ਤੁਹਾਨੂੰ ਇੱਥੇ ਦਿਖਾਉਣਾ ਜੀ ਮੈਂ, ਆਹ ਸਾਫ਼ ਕਰ ਦਈਏ ਆਪਾਂ ਪਹਿਲਾਂ। ਮਤਲਬ ਆਹ ਮਾੜੀ ਜਿਹੀ ਤੇੜ ਰਹਿ ਗਈ ਰਮਨ, ਐ ਟੇਢ ਤੋਂ ਜਮਾਂ ਨਹੀਂ ਦੇਖਦੀ, ਆ ਦੇਖ ਪਤਾ ਹੀ ਨਹੀਂ ਲੱਗਦਾ ਟੇਢ ਤੋਂ ਤਾਂ ਰਮਨ।
ਹਾਂਜੀ।
ਤੇ ਮਤਲਬ ਦੋਸਤੋ ਆਪਾਂ ਕਹਿ ਸਕਦੇ ਹਾਂ ਵੀ ਮਾੜਾ ਮੋਟਾ ਜੇ ਕਿਤੇ ਆਪਣਾ ਸੀਸਾ ਕਿਤੇ ਮਾੜਾ ਮੋਟਾ ਟੁੱਟਿਆ ਹੋਇਆ ਤਾਂ ਉੱਥੇ ਆਪਾਂ ਇਹਨੂੰ ਵਰਤ ਸਕਦੇ ਹਾਂ ਦੋਸਤੋ, ਉਹ ਜਗ੍ਹਾ ਤੇ ਠੀਕ ਆ।
ਹਾਂਜੀ, ਜੇ ਜ਼ਿਆਦਾ ਟੁੱਟੇ ਹੋਏ ਤੇ ਤਾਂ ਨਹੀਂ ਇਹ ਕਾਮਯਾਬ।
ਪਰ ਜ਼ਿਆਦਾ ਟੁੱਟੇ ਹੋਏ ਤਾਂ ਨਹੀਂ ਆਪਾਂ ਵੀ ਜੇ ਕਿਉਂਕਿ ਵੀ ਜਮਾਂ ਹੀ ਟੁੱਟੇ ਹੋਣ ਜੋੜ ਦੂਗੀ ਨਾ ਤਾਂ ਉਵੇਂ ਨਹੀਂ, ਮਾੜੀ ਮੋਟੀ ਕਿਤੇ ਤੇੜ ਚੱਲੀ ਹੋਈ ਆ ਉੱਥੇ ਕੰਮ ਚਲਾ ਸਕਦੀ ਹੈ, ਜ਼ਿਆਦਾ ਤੇ ਵੀ ਨਹੀਂ ਕੰਮ ਜਾਵੇ ਹੈਗੀ ਦੋਸਤੋ। ਬਾਕੀ ਜੇ ਆਪਦਾ ਤਜਰਬਾ ਸਾਂਝਾ ਕਰੀਏ ਤਾਂ ਦੋਸਤੋ ਮਤਲਬ 50-60% ਆਪਾਂ ਕਹਿ ਸਕਦੇ ਹਾਂ ਵੀ ਵਰਕ ਕਰਦੀ ਹੈ ਚੀਜ਼। ਤੇ ਵੀਡੀਓ ਦੋਸਤੋ ਅੱਗੇ ਜ਼ਰੂਰ ਸ਼ੇਅਰ ਕਰੋ ਜੇ ਕੰਮ ਦੀ ਲੱਗੀ। ਬਾਕੀ ਦੋਸਤੋ ਥੋੜ੍ਹੇ ਬਹੁਤੇ ਲਈ ਠੀਕ ਆ, ਬਾਹਲੇ ਲਈ ਨਹੀਂ ਹੈਗੀ ਇਹ, ਹੈ ਨਾ, ਵੀ ਜੇ ਅੱਗੇ ਜਮੀ ਤੁੜਕੇ ਜਮੀ ਆਪਣੇ ਮਤਲਬ ਜਮੀ ਤੜਕਾ ਪਿਆ ਸੀ, ਸਭ ਫੁੱਟਿਆ ਪਿਆ ਤੇ ਉਹਨੂੰ ਜੋੜ ਦੂਗੀ, ਉਹਨੂੰ ਨਹੀਂ ਜੋੜਦੀ, ਮਾੜੀ ਮੋਟੀ ਤੇੜ ਤੂੜ ਵਾਸਤੇ ਆ। ਬਾਕੀ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਜੀ ਅੱਗੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ।